ਇਸ ਧਰਤੀ ਦੇ ਉੱਤੇ ਨਾ ਕਿਸੇ ਵੈਰੀ ਨੂੰ ਅੱਖ ਕੱਢਣ ਦਿੱਤੀ ਹੈ, ਨਾ ਸਾਡੇ ਪੰਜਾਬ ਦੀ ਧਰਤੀ ਦੇ ਉੱਤੇ ਅਸੀਂ ਗੈਰਾਂ ਦਾ ਪੈਰ ਪੈਣ ਦਿੱਤਾ ਹੈ। ਅੱਜ ਸਾਡੀਆਂ ਜ਼ਮੀਨਾਂ ਤੇ ਕਾਰਪੋਰੇਟ ਘਰਾਣੇ ਦੀ ਅੱਖ ਹੈ ਵੀ ਕਦੋਂ ਖੋਹ ਲਈਏ। ਵੱਖ-ਵੱਖ ਤਰੀਕਿਆਂ ਨਾਲ ਸਾਡੇ ਪਬਲਿਕ ਅਦਾਰੇ ਵੇਚੇ ਜਾ ਰਹੇ ਨੇ। ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਹੈਗਾ, ਸਾਡੇ ਬੱਚਿਆਂ ਨੂੰ ਦਿਨ ਦਿਹਾੜੇ ਕੁੱਟਿਆ ਜਾ ਰਿਹਾ ਹੈ, ਸਾਡੀਆਂ ਧੀਆਂ ਦੀਆਂ ਗੁੱਤਾਂ ਫੜ ਕੇ ਘੜੀਸਿਆ ਜਾ ਰਿਹਾ ਹੈ। ਤੁਹਾਡੇ ਸਾਹਮਣੇ ਕੱਲ੍ਹ ਪਟਿਆਲੇ ਬਹੁਤ ਵੱਡਾ ਇਕੱਠ ਸੀ, ਉੱਥੇ ਕਰਨਲ ਦੀ ਜੋ ਬੇਇੱਜ਼ਤੀ ਕੀਤੀ ਹੈ, ਜੋ ਉਹ ਬਾਪ ਪੁੱਤ ਦੇ ਸੱਟਾਂ ਮਾਰੀਆਂ ਨੇ, ਤਾਂ ਸਾਡੀ ਉਹ ਧੀ, ਸਾਡੀ ਉਹ ਭੈਣ, ਉਹਨਾਂ ਦੇ ਘਰ ਵਾਲੀ ਜਿਸ ਨੇ ਹਾਰ ਨਹੀਂ ਮੰਨੀ ਤੇ।